ਨਾਂ ਦੇ ਮੁੰਡੇ ਦਾ ਮਰਡਰ ਹੋਇਆ ਸੀ, ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ 'ਚ ਕਿੰਨੇ ਕੁ ਲੋਕੀ ਗ੍ਰਿਫਤਾਰ ਹੋਏ ਤੇ ਕੀ ਹੈ ਮਾਮਲਾ ਸਾਹਮਣੇ ਆਇਆ?
ਇਹ ਜਿਹੜਾ ਹੈ ਜੀ ਬੇਸਿਕਲੀ ਅਸ਼ੀਸ਼ ਕੁਮਾਰ ਨਾਂ ਦਾ ਮੁੰਡਾ ਹੈ ਤੇ ਇਹਦੇ ਫਾਦਰ ਦਾ ਨਾਮ ਹੈਗਾ ਅ, ਰਕੇਸ਼ ਕੁਮਾਰ ਤੇ ਮਾਤਾ ਇਹਦੇ ਹੇਮਲਤਾ ਦੇਵੀ। ਇਹ ਹਿਮਾਚਲ ਦੇ ਤੂਤੂ ਤੋਂ ਜਿਹੜਾ ਹੈ ਸੋਲਨ ਡਿਸਟ੍ਰਿਕਟ ਦੇ ਵਿੱਚ ਬਿਲੋ- ਅ, ਪੈਂਦਾ ਹੈ ਤੇ ਉੱਥੋਂ ਬਿਲੋਂਗ ਕਰਦਾ ਹੈ। ਇਹ ਮੁੰਡਾ ਦਸ ਕੁ ਦਿਨ ਪਹਿਲਾਂ ਜਿਹੜਾ ਹੈਗਾ ਇਹ ਇੱਥੇ ਆਇਆ ਸੀਗਾ ਨਿਆ ਗਾਂਵ ਸਾਈਡ। ਉੱਥੇ ਆ ਕੇ ਇੱਕ ਜਿਹੜੀ ਪ੍ਰਾਪਰਟੀ ਡੀਲਰ ਸ਼ਾਪ ਹੈ, ਉੱਥੇ ਇਹ ਚਾਹ ਪਾਣੀ ਪਿਆਉਣ ਦਾ ਕੰਮ ਇਹਨੇ ਕਰਨਾ ਸ਼ੁਰੂ ਕੀਤਾ ਸੀਗਾ ਅਟੈਂਡੈਂਟ ਦੇ ਤੌਰ ਤੇ ਉੱਤੇ। ਤੋ ਅਠਾਈ ਤਰੀਕ ਦੀ ਇਹ ਜਿਹੜਾ ਵਕੂਆ ਹੈ ਜੀ, ਇਹ ਅਠਾਈ ਤਰੀਕ ਨੂੰ ਰਾਤ ਨੂੰ ਇਹਦਾ ਇੱਕ ਫਰੈਂਡ ਸੀਗਾ ਜਿਹੜਾ ਸ਼ਾਮ ਨੂੰ ਇਹਨੂੰ ਮਿਲਣ ਆਇਆ ਸੀਗਾ ਕਾਰਤਿਕ। ਉਹ ਤੇ ਇਹ ਆਪਣਾ ਜਿਹੜਾ ਹੈਗਾ ਘੁੰਮ ਫਿਰ ਕੇ ਆ ਕੇ ਸ਼ਾਮ ਨੂੰ ਦਸ ਸਾਢੇ ਦਸ ਦੇ ਕਰੀਬ ਏਰੀਏ ਦੇ ਵਿੱਚ ਉੱਥੇ ਜਿਹੜਾ ਹੈਗਾ ਪੈਦਲ ਜਾ ਰਹੇ ਸੀਗੇ। ਸਡਨਲੀ ਉੱਥੇ ਜਿਹੜੇ ਹੈਗੇ ਨੇ ਇਹਨਾਂ ਕੋਲੇ ਸਾਹਮਣੇ ਦੋ ਵਿਅਕਤੀ ਇਹਨਾਂ ਦੇ ਆਉਂਦੇ ਨੇ। ਇੱਕ ਹੈਗਾ ਅਜੇ ਪਚੀਸੀਆ, ਅਜੇ ਅ, ਆਕਾਸ਼ ਉਰਫ ਪਚੀਸੀਆ ਐਂਡ ਦੂਸਰੇ ਦਾ ਨਾਂ ਹੈਗਾ ਕਰਨ। ਇਹ ਦੋਨੋਂ ਮੁੰਡੇ ਇਹਨਾਂ ਨੂੰ ਟੱਕਰਦੇ ਨੇ ਤੇ ਇਹ ਤੋਂ ਫੋਨ ਸਨੈਚ ਕਰਨ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕਰਦੇ ਨੇ। ਤੇ ਉੱਥੇ ਜਦੋਂ ਆਪਸ 'ਚ ਤਲਖਬਾਜ਼ੀ ਹੁੰਦੀ ਹੈ, ਇਹ ਆਪਦਾ ਫੋਨ ਬਚਾਉਂਦਾ ਹੈ, ਜੇਬ 'ਚ ਪਾਉਂਦਾ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਹਨਾਂ ਨੂੰ ਕਾਬੂ ਕਰਦੇ ਨੇ। ਉਸ ਤਲਖਬਾਜ਼ੀ ਦੇ ਵਿੱਚ ਇੱਕ ਦੂਜੇ ਨੂੰ ਕੁਝ ਬੋਲਿਆ ਕਰਿਆ, ਉਹਦੇ ਵਿੱਚ ਆ ਕੇ ਉਹ ਚਾਕੂ ਦਾ ਵਾਰ ਹੈਗਾ ਜਿਹੜਾ ਉਹ ਇਹਦੀ ਛਾਤੀ ਤੇ ਹੁੰਦਾ ਹੈ। ਦੋ ਵਾਰ ਹੋਏ ਨੇ ਇਹਦੇ ਚਾਕੂ ਦੇ ਤੇ ਉਹ ਜਿਹੜੇ ਵਾਰ ਦੇ ਨਾਲ ਇਹ ਮੌਕੇ ਦੇ ਉੱਤੇ ਡਿੱਗ ਪੈਂਦਾ ਹੈ ਤੇ ਕਾਰਤਿਕ ਜਿਹੜਾ ਹੈਗਾ ਉਹ ਆਪਦੀ ਜਾਨ ਬਚਾਉਂਦਾ ਮੌਕੇ ਤੋਂ ਉਹ ਭੱਜ ਜਾਂਦਾ ਹੈ। ਉਹਦੀ ਜਿਹੜੀ ਗੱਡੀ ਦੂਰ ਪਾਰਕ ਸੀਗੀ, ਉੱਥੋਂ ਲੈ ਕੇ ਨਾਲ ਦੀ ਨਾਲ ਉਹ ਹਿਮਾਚਲ ਨੂੰ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਹੈ ਆਪਣੇ ਦੋਸਤ ਨਾਲ, ਅਸ਼ੀਸ਼ ਨਾਲ, ਬਟ ਉਹਦੀ ਜਿਹੜੀ ਹੈ ਉਹਦੇ ਨਾਲ ਸੰਪਰਕ ਨਹੀਂ ਜਿਹੜਾ ਹੁੰਦਾ ਹੈਗਾ। ਉਸ ਤੋਂ ਬਾਅਦ ਸਾਡੇ ਕੋਲੇ ਇਹ ਕਲੈਰਿਟੀ ਆ ਜਾਂਦੀ ਹੈ ਕਿ ਇਹਦੀ ਡੈਥ ਹੋ ਗਈ ਹੈ। ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਮਾਮਲਾ ਫਿਰ ਸੁਲਝਦਾ ਜੀ। ਜਦੋਂ ਇਨੀਸ਼ੀਅਲੀ ਇਹ ਸਾਰੀ ਵਾਰਦਾਤ ਹੁੰਦੀ ਹੈ, ਸਾਨੂੰ ਡੈੱਡ ਬਾਡੀ ਉਨੱਤੀ ਤਰੀਕ ਨੂੰ ਅਹ, ਜਿਹੜੀ ਹੈਗੀ ਹੈ ਸਾਨੂੰ ਮੈਸੇਜ ਆਉਂਦਾ ਜਦੋਂ ਲੋਕੈਲਿਟੀ ਚੋਂ ਅਸੀਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਉਹ ਇੱਕ ਅਨਨੋਨ ਡੈੱਡ ਬਾਡੀ ਹੁੰਦੀ ਹੈ, ਜਿਹਦੇ ਵਿੱਚ ਉਹਦੀ ਬਾਡੀ ਦੇ ਉੱਪਰ ਜਿਹੜਾ ਹੈਗਾ ਬਾਂਹ ਦੇ ਉੱਤੇ ਅਸ਼ੀਸ਼ ਨਾਮ ਦਾ ਟੈਟੂ ਬਣਿਆ ਹੋਇਆ, ਜਿਸ ਤੋਂ ਇਹ ਤਸਦੀਕ ਹੁੰਦਾ ਵੀ ਸ਼ਾਇਦ ਇਸ ਦਾ ਨਾਮ ਅਸ਼ੀਸ਼ ਹੈ, ਅਦਰਵਾਈਜ਼ ਉਹਦੀ ਕੋਈ ਡਿਟੇਲ ਨਹੀਂ ਸਾਡੇ ਕੋਲ ਹੁੰਦੀ। ਤੇ ਫਿਰ ਉਸ ਤੋਂ ਬਾਅਦ ਉਹਦੀ ਡੈੱਡ ਬਾਡੀ ਨੂੰ ਅਸੀਂ ਮੋਰਚਰੀ 'ਚ ਰੱਖ ਦਿੰਦੇ ਹਾਂ ਤੇ ਉਹਦੇ ਬਾਰੇ ਪਤਾ ਕਰਦੇ ਹਾਂ, ਆਸੇ-ਪਾਸੇ ਵੀ ਮੈਸੇਜ ਲਗਵਾਉਂਦੇ ਹਾਂ ਸਾਰੇ ਥਾਣਿਆਂ ਦੇ ਵਿੱਚ ਜੇ ਕੋਈ ਬੰਦਾ ਮਿਸਿੰਗ ਹੈ ਜਾਂ ਜਿਸ ਤਰ੍ਹਾਂ ਜੋ ਸਾਡਾ ਪ੍ਰੋਟੋਕਾਲ ਹੈ ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਗਲੇ ਦਿਨ ਜਿਹੜਾ ਹੈਗਾ ਉਹਦੇ ਪਰਿਵਾਰ ਜਿਹੜਾ ਹੈਗਾ ਉਹ ਸਾਡੇ ਨਾਲ ਸੰਪਰਕ ਕਰਦਾ ਹੈ। ਉਹਦੇ ਪਰਿਵਾਰ ਦੇ ਸੰਪਰਕ ਕਰਨ ਦੇ ਉੱਤੇ, ਉਹਦੀ ਮਦਰ ਦੇ ਬਿਆਨ ਦੇ ਉੱਤੇ ਫਿਰ ਅਸੀਂ ਅਨਨੋਨ ਬੰਦਿਆਂ ਦੇ ਉੱਪਰ ਜਿਹੜੀ ਹੈਗੀ ਹੈ ਐਫ ਆਈ ਆਰ ਲੌਜ ਕਰਦੇ ਹਾਂ। ਐਫ ਆਈ ਆਰ ਲੌਜ ਕਰਨ ਤੋਂ ਬਾਅਦ ਜਿਹੜੀ ਹੈਗੀ ਇਹਦੀ ਤਫਤੀਸ਼ ਹੈ ਜਿਹੜੀ ਉਹ ਕਮੈਂਸ ਹੁੰਦੀ ਹੈ, ਜੋ ਮੈਂ ਤੁਹਾਨੂੰ ਸਟੋਰੀ ਨਰੇਟ ਕੀਤੀ ਹੈ। ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਦੋਸ਼ੀ ਆਪਸ ਦੇ ਵਿੱਚ ਕਿਸੇ ਨੂੰ ਜਾਣਦੇ ਨਹੀਂ ਸੀਗੇ। ਜਦੋਂ ਇਹਦੇ ਵਿੱਚ ਕਾਰਤਿਕ ਹੈ ਜੋ ਇਹਦਾ ਦੋਸਤ, ਉਹ ਆ ਕੇ ਸਾਨੂੰ ਦੱਸਦਾ ਹੈ ਕਿ ਇੱਥੇ ਹੋਈ ਹੈ ਵਾਰਦਾਤ। ਉਸ ਚੀਜ਼ ਦੇ ਵਿੱਚ ਤਫਤੀਸ਼ ਜਿਹੜੀ ਹੈਗੀ ਹੈ ਸਾਡੀ ਪੁਲਿਸ ਟੀਮ ਨੇ, ਐਸਐਚਓ ਨਇਆ ਗਾਉਂ ਤੇ ਇਹਨਾਂ ਦੀਆਂ ਵੱਖ-ਵੱਖ ਜਿੰਨੀਆਂ ਅਸੀਂ ਟੀਮਸ ਬਣਾਈਆਂ ਸੀਗੀਆਂ, ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਤਫਤੀਸ਼ ਨੂੰ ਅੰਜਾਮ ਦਿੱਤਾ ਤੇ ਉਹਦੇ ਵਿੱਚ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਨੂੰ ਐਕਸਪਲੋਰ ਕੀਤਾ, ਉਹਦੇ ਵਿੱਚ ਜਿਸ ਤਰ੍ਹਾਂ ਭੱਜਦੇ ਕੋਈ ਮੁੰਡੇ ਨਜ਼ਰ ਆ ਰਹੇ ਨੇ, ਤੁਰਦੇ, ਉਹ ਚੋਂ ਸ਼ੱਕੀ ਬੰਦਾ ਜਿਹੜਾ ਹੈਗਾ ਇਹ ਅਹ, ਜਿਹੜਾ ਪੱਚੀ ਸੀਆ ਹੈਗਾ, ਇਹਦਾ ਥੋੜਾ ਸ਼ੱਕੀ ਜਿਹੜਾ ਹੈਗਾ ਲੱਗਿਆ। ਤੇ ਇਸ ਦੇ ਸੰਬੰਧ ਦੇ ਵਿੱਚ ਕਾਰਤਿਕ ਨੇ ਵੀ ਦੱਸਿਆ ਵੀ ਜਦੋਂ ਆਪਸ 'ਚ ਕਸ਼ਮਕਸ਼ ਹੋ ਰਹੀ ਸੀਗੀ ਤਾਂ ਉਦੋਂ ਅਹ, ਕਰਨ ਨੇ ਨਾਮ ਲਿੱਤਾ ਸੀਗਾ ਪੱਚੀ ਸੀ ਇਸਕੋ ਪਕੜ। ਤੇ ਪੱਚੀ ਸੀਆ ਇੱਕ ਬੜਾ ਟਿਪੀਕਲ ਜਿਹਾ ਨਾਮ ਹੈਗਾ ਜਿਹੜਾ ਮਤਲਬ ਉਹ ਬੰਦੇ ਦੇ ਮਨ 'ਚ ਵੀ ਰਹਿ ਜਾਂਦਾ ਹੈ ਤੇ ਵੈਸੇ ਵੀ ਰੇਅਰ ਹੁੰਦਾ ਹੈ। ਤਾਂ ਉਸ ਤਹਿਤ ਵੀ ਸਾਡੇ ਮੁਖਬਰ ਵੀ ਜਿਹੜੇ ਇਲਾਕੇ 'ਚ ਨੇ, ਉਹਨਾਂ ਤੋਂ ਵੀ ਅਸੀਂ ਸਾਰੀ ਕਰਦੇ ਹੋਏ ਅਸੀਂ ਸਾਰਾ ਇਹਦੇ ਵੇਅਰ ਅਬਾਊਟਸ ਕਲੀਅਰ ਕਰਨ ਤੇ ਲੱਗ ਗਏ। ਕੋਇਨਸੀਡੈਂਟਲੀ ਜਿਹੜਾ ਹੈਗਾ ਸਾਡੇ ਕੋਲ ਇੱਕ ਚੌਦਾਂ ਨੰਬਰ ਐਫ ਆਈ ਆਰ ਇਸੇ ਸਾਲ ਨਿਆਗਾਉਂ ਦੇ ਵਿੱਚ ਦਰਜ ਹੋਈ ਸੀਗੀ, ਜਿਹੜੀ ਲੜਾਈ ਝਗੜੇ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਅਹ, ਜਿਹੜਾ ਹੈਗਾ ਇਹ ਆਕਾਸ਼ ਪੱਚੀ ਸੀਆ ਉਸ ਦੇ ਵਿੱਚ ਅਕਿਊਜ਼ਡ ਹੈ। ਉਹ ਵੀ ਸਾਡੇ ਜਿਹੜਾ ਹੈਗਾ ਜਦੋਂ ਪੱਚੀ ਸੀਆ ਨਾਮ ਆਉਂਦਾ ਹੈ ਸਾਡਾ, ਉਹ ਵੀ ਜਿਹੜਾ ਹੈਗਾ ਮਨ ਉੱਥੋਂ ਖਟਕਦਾ ਵੀ ਉਹੀ ਨਾ ਹੋਵੇ। ਤੇ ਉਸ ਤਰੀਕੇ ਦੇ ਨਾਲ ਅਸੀਂ ਫਿਰ ਆਪਣੀਆਂ ਟੀਮਸ ਬਣਾ ਕੇ ਰੇਡ ਵਗੈਰਾ ਕੀਤੀ। ਜਦੋਂ ਇਹਨੂੰ ਰਾਉਂਡ ਅਪ ਕਰਦੇ ਆ ਤੇ ਫਿਰ ਜਿਹੜਾ ਹੈ ਕਾਰਤਿਕ, ਜਿਹੜਾ ਦੋਸਤ ਇਹਦਾ ਹੈਗਾ ਤੋਂ ਮੌਕੇ ਦਾ ਚਸ਼ਮਦੀਦ ਗਵਾਹ ਹੈਗਾ, ਉਹ ਉਹਦੀ ਪਛਾਣ ਕਰ ਲੈਂਦਾ ਹੈ ਵੀ ਇਹੀ ਬੰਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਵੀ ਆਪਦੀ ਗੱਲ ਕਲੀਅਰ ਕਰਦਾ ਹੈ ਕਿ ਮੇਰੇ ਸਾਥੋਂ ਜਿਹੜਾ ਹੈਗਾ ਉਸ ਦਿਨ ਅਸੀਂ ਇਹ ਵਾਰਦਾਤ ਹੋ ਗਈ ਹੈ। ਇਹ ਵੀ ਉਸ ਚੀਜ਼ ਦਾ ਆਪਣਾ ਇਕਬਾਲ ਕਰਦਾ ਹੈ। ਫਿਰ ਉਸ ਤੋਂ ਬਾਅਦ ਜਿਹੜੇ ਇਹਦੇ ਨਾਲ ਦਾ ਦੋਸ਼ੀ ਦਾ ਨਾਮ ਸਾਨੂੰ ਕਲੀਅਰ ਹੁੰਦਾ ਹੈ, ਜਿਹੜਾ ਕਰਨ ਹੈ, ਉਹ ਸਾਰਾ ਉਹਦੇ ਤੇ ਫਿਰ ਅਸੀਂ ਜਿਹੜੀ ਹੈਗੀ ਹੈ ਰੇਡ ਜਿਹੜੀਆਂ ਹੈਗੀਆਂ ਸਾਡੀਆਂ ਚੱਲਦੀਆਂ ਨੇ ਪਾਰਟੀਆਂ ਦੀਆਂ, ਤੇ ਉਸ ਤੋਂ ਬਾਅਦ ਅਸੀਂ ਕਰਨ ਵੀ ਜਿਹੜਾ ਹੈਗਾ ਰਾਉਂਡ ਅਪ ਕਰਦੇ ਹਾਂ। ਸੋ ਇਹ ਜਿਹੜਾ ਅੰਨੇ ਕਤਲ ਦੀ ਗੁੱਥੀ ਹੈ, ਇਹਨੂੰ ਵਿਦਿਨ ਚੌਵੀ ਆਵਰ ਜਿਹੜਾ ਹੈਗਾ after registration of F I R ਅਸੀਂ ਕਨਕਲੂਡ ਕੀਤਾ। ਪਹਿਲਾ ਦੋਸ਼ੀ ਜਿਹੜਾ ਹੈਗਾ ਸਾਡਾ ਉਹ ਤੀਹ ਤਰੀਕ ਨੂੰ ਗ੍ਰਿਫਤਾਰ ਹੋ ਗਿਆ ਸੀਗਾ ਐਂਡ ਦੂਸਰੇ ਨੂੰ ਅਸੀਂ ਜਿਹੜਾ ਹੈਗਾ ਇਕੱਤੀ ਤਰੀਕ ਨੂੰ ਉਹਨੂੰ ਵੀ, ਕਰਨ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ।
ਇਨਵੈਸਟੀਗੇਸ਼ਨ ਚ ਕੀ ਆਇਆ ਸਰ? ਕੋਈ ਸਨੈਚਿੰਗ ਕਰਕੇ ਭੱਜੇ ਸੀ ਜਾਂ ਫਿਰ ਛੱਡ ਕੇ ਗਏ ਭੱਜੇ?
ਨਹੀਂ ਜੀ, ਉਹਦੇ ਚ ਇਹ ਆਇਆ, ਇਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਇਹ ਸ਼ਾਮ ਨੂੰ ਜਿਹੜਾ ਬੰਦੇ ਘੁੰਮ ਰਹੇ ਨੇ, ਕੁਝ ਕੈਸ਼ ਹੋਊਗਾ ਜਾਂ ਕੁਝ ਉਹ ਚੀਜ਼ ਹੈਗੀ ਹੈ। ਇਹਨਾਂ ਨੇ ਇਹਨਾਂ।